ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਬਲਜੀਤ, ਡਾਇਮੰਡ ਬੁਟੀਕ ਪਟਿਆਲਾ ਤੋਂ। ਸਾਰਿਆਂ ਨੂੰ ਪਹਿਲਾਂ ਤਾਂ ਉਹਨਾਂ ਭੈਣਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜਿਨ੍ਹਾਂ ਭੈਣਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਅੱਗੇ ਸ਼ੇਅਰ ਕੀਤਾ ਔਰ ਸਾਡੇ ਤੇ ਭਰੋਸਾ ਕੀਤਾ, ਸਾਡੀ ਕੁਆਲਿਟੀ ਤੇ ਵੀ ਸਾਤੋਂ ਉਹ ਕੀਤਾ। ਜਿਹੜੀਆਂ ਭੈਣਾਂ ਪਹਿਲੀ ਵਾਰ ਦੇਖ ਰਹੀਆਂ ਨੇ, ਉਹਨਾਂ ਭੈਣਾਂ ਨੂੰ ਬੇਨਤੀ ਹੈ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅੱਗੇ, ਕਿਉਂਕਿ ਮੈਂ ਹਰ ਇੱਕ ਵੀਡੀਓ 'ਚ ਕਹਿੰਦੀ ਆ ਨਾ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਵੈਸੇ ਬਹੁਤ ਭੈਣਾਂ, ਇਹੋ ਜਿਹੀ ਗੱਲ ਨਹੀਂ ਹੈਗੀ, ਬਹੁਤ ਭੈਣਾਂ ਸਪੋਰਟ ਕਰਦੀਆਂ ਨੇ। ਮੈਂ ਲੱਕੀ ਆ ਇਸ ਲਈ ਬਹੁਤ ਜ਼ਿਆਦਾ ਆਪਦੇ ਆਪ ਨੂੰ ਕਹਿੰਦੀ ਆ ਵੀ ਮੈਨੂੰ ਜਿੰਨੀਆਂ ਵੀ ਮਿਲੀਆਂ ਨੇ ਭੈਣਾਂ ਬਹੁਤ ਵਧੀਆ ਨੇ, ਜਿਹੜੀਆਂ ਮੇਰੇ ਨਾਲ ਜੁੜੀਆਂ ਨੇ, ਤੇ ਮੈਂ ਕਹਿੰਦੀ ਆ ਹੋਰ ਵੀ ਜੁੜਨ ਮੇ ਸਾਡੇ ਨਾਲ। ਇਸ ਲਈ ਭੈਣਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ। ਜੇ ਤੁਹਾਨੂੰ ਸਾਡੀ ਕੁਆਲਿਟੀ, ਕੱਪੜਾ ਜਾਂ ਰੇਟ ਵਧੀਆ ਲੱਗਦੇ ਨੇ ਨਾ, ਤਾਂ ਜ਼ਰੂਰ ਸਪੋਰਟ ਕਰਿਆ ਕਰੋ ਸਾਡੇ ਕੰਮ ਨੂੰ, ਕਿਉਂਕਿ ਸਾਨੂੰ ਵਾਕਈ ਬਹੁਤ ਜ਼ਰੂਰਤ ਆ ਤੁਹਾਡੇ ਸਪੋਰਟ ਦੀ। ਕਿਉਂਕਿ ਅਸੀਂ ਜਿੰਨਾ ਮਰਜ਼ੀ ਮਹਿੰਗਾ ਕੱਪੜਾ ਦਿਖਾਈ ਜਾਈਏ, ਇੱਕ ਗੱਲ ਤਾਂ ਤੈਅ, ਜਿੰਨਾ ਚਿਰ ਤੁਸੀਂ ਉਹਨੂੰ ਸਪੋਰਟ ਨਹੀਂ ਕਰੋਗੇ ਨਾ, ਓਨਾ ਚਿਰ ਉਹ ਉਹ ਜਿੰਨਾ ਮਰਜ਼ੀ ਮਹਿੰਗਾ ਕੱਪੜਾ ਹੋਵੇ ਉਹਦੀ ਕੋਈ ਕੀਮਤ ਨਹੀਂ ਬਣਦੀ। ਇਸ ਲਈ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਭੈਣਾਂ ਨੂੰ ਬੇਨਤੀ ਹੈ, ਜ਼ਰੂਰ ਸਪੋਰਟ ਕਰਿਓ ਔਰ ਦੱਸਿਓ ਸਾਡੇ ਕੱਪੜਾ, ਕੱਪੜੇ ਦੀ ਕੁਆਲਿਟੀ ਤੇ ਡਿਜ਼ਾਈਨ। ਅੱਜ ਆਪਾਂ ਜਿੰਨੇ ਵੀ ਸੂਟ ਦਿਖਾਵਾਂਗੇ, ਸਾਰੇ ਸਿਲਾਈ ਵਾਲੇ ਦਿਖਾਵਾਂਗੇ। ਇਹ ਆਪਣੇ ਆਰਡਰ ਨੇ ਸਾਰੇ ਯੂ ਐਸ ਤੋਂ ਭੈਣ ਦੇ ਇੱਕ, ਉਹਨਾਂ ਦੇ ਦੋ ਆਰਡਰ ਨੇ ਆਪਣੇ ਕੋਲੇ, ਤੁਹਾਨੂੰ ਦੋਨੋਂ ਦਿਖਾਵਾਂਗੇ। ਆ ਦੇਖੋ, ਇਹ ਐ ਲੱਗਦਾ ਜਿਵੇਂ ਲੈਸ ਲੱਗੀ ਵੀ ਹੁੰਦੀ ਆ, ਪਰ ਇਹ ਕਢਾਈ ਕੀਤੀ ਹੋਈ ਆ। ਦੇਖੋ, ਇੱਕ ਰੰਗ ਨਾਲ, ਕਿਉਂਕਿ ਉਹ ਨਾ ਜ਼ਿਆਦਾ ਰੰਗ ਨਹੀਂ ਪਵਾਉਂਦੇ ਹੈਗੇ, ਬਸ ਇੱਕ ਕਲਰ ਜਾਂ ਦੋ ਕਲਰ। ਆ ਦੇਖੋ, ਸਿੰਪਲ ਕਢਾਈ ਹੁੰਦੀ ਆ ਬਸ ਉਹਨਾਂ ਦੀ। ਦੇਖੋ ਕਿੰਨੀ ਸੋਹਣੀ ਲੱਗਦੀ ਆ। ਤੁਸੀਂ ਇਹਨਾਂ ਨੂੰ ਦੋ ਰੰਗ ਦੇ ਵਿੱਚ ਵੀ ਕਰਵਾ ਸਕਦੇ ਹੋ, ਕਿਸੇ ਵੀ ਸੂਟ ਤੇ ਕਿਸੇ ਤਰ੍ਹਾਂ ਵੀ ਕਰਵਾ ਸਕਦੇ ਹੋ। ਇਹਨੂੰ ਤੁਸੀਂ ਇਕੱਲੇ ਘੇਰੇ ਤੇ ਵੀ ਕਰਵਾ ਸਕਦੇ ਹੋ। ਆ ਦੇਖੋ, ਆ ਸੂਟ ਸਿੰਪਲ ਆ ਸਿੰਤਾ ਹੋਇਆ। ਦੇਖੋ, ਜਰੂਰ ਦੱਸਿਓ ਵੀ ਕਿਵੇਂ ਲੱਗਿਆ ਸੂਟ। ਤੇ ਇਹਦੇ ਨਾਲ ਇਹਦੀ ਬਾਟਮ, ਬਾਟਮ ਤੇ ਕੋਈ ਕੰਮ ਨਹੀਂ ਕਰਿਆ ਹੈਗਾ ਆਪਾਂ ਨੇ। ਤੇ ਇਹਦੇ ਨਾਲ ਦੁਪੱਟਾ, ਦੁਪੱਟਾ ਜਿਹੜਾ ਉਹ ਲੈਂਦੇ ਨੇ, ਉਹ ਨਹੀਂ ਲੈਂਦੇ ਹੈਗੇ ਸਸਤੇ ਵਾਲਾ, ਉਹ ਫੁੱਲ ਚਨੌਨ ਦਾ ਦੁਪੱਟਾ ਹੈ, ਜਿਹੜਾ ਸਾਰਿਆਂ ਨੂੰ ਮਹਿੰਗੇ ਵਾਲਾ ਦੁਪੱਟਾ ਹੁੰਦਾ, ਸਾਢੇ ਬਾਰਾਂ ਸੌ ਦਾ ਦੁਪੱਟਾ, ਉਹ ਦੁਪੱਟਾ ਤੁਹਾਨੂੰ ਵਿੱਚ ਹੀ ਪਤਾ ਲੱਗ ਜਾਂਦਾ ਹੋਊਗਾ ਨਾ ਵੀ ਇਹ ਫੁੱਲ ਚਨੌਨ ਆ। ਆ ਲੈਸ ਲਾਈ ਆਪਣੇ, ਹਲਕੀ ਬਰੀਕ ਬਰੀਕ ਜਿਹੀ ਲੈਸ ਲਵਾਉਂਦੇ ਨੇ, ਕਿਉਂਕਿ ਮਸਾਂ ਹੀ ਇਹਦੇ ਵਿੱਚ ਤੀਹ ਚਾਲੀ ਗ੍ਰਾਮ ਵਜਨ ਹੋਊਗਾ ਦੁਪੱਟੇ ਦੇ ਵਿੱਚ। ਮੈਂ ਨਾ ਤੁਹਾਨੂੰ ਅੱਜ ਨਾ ਕਢਾਈ ਦਾ ਰੇਟ ਦੱਸੂੰਗੀ, ਥੋੜਾ ਜਿਹਾ ਟਾਈਮ ਜ਼ਰੂਰ ਵੱਧ ਲੱਗੂਗਾ ਵੀਡੀਓ ਦੇ ਵਿੱਚ, ਦੋ ਚਾਰ ਮਿੰਟ ਵੀਡੀਓ ਦੇਖਿਓ ਪੂਰੀ। ਇਹ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਨਾ ਵੀ ਅਸੀਂ ਸਾਢੇ ਤਿੰਨ ਸੌ ਤੋਂ ਸਾਡੇ ਲਈ ਕਢਾਈ ਸਟਾਰਟ ਹੁੰਦੀ ਆ, ਉਹ ਆਪਣੇ ਕੋਲ ਇਹੀ ਬੇਲਾਂ ਹੁੰਦੀਆਂ ਨੇ ਜੀ। ਤੁਸੀਂ ਇਹਨੂੰ ਵਧਾ ਜਿਵੇਂ ਮਰਜ਼ੀ ਲਵੋ। ਜਿਵੇਂ ਕਿ ਇਹ ਮਸ਼ੀਨੇ ਸੂਟ ਤਿਆਰ ਕੀਤਾ ਜਿਹੜਾ, ਇਹ ਜਿਹੜੀ ਬਾਹਾਂ ਤੇ ਚਾਕਾਂ ਤੇ ਕਢਾਈ ਕੀਤੀ ਆ, ਪੰਜ ਸੌ ਦੇ ਵਿੱਚ ਕਢਾਈ ਆ। ਸੂਟ ਬਾਰੇ ਤੁਹਾਨੂੰ ਪਤਾ ਹੀ ਆ ਹਨਾ ਵੀ ਨੌ ਸੌ ਦਾ ਸੂਟ ਹੁੰਦਾ ਹੈ।
ਨੌ ਸੌ ਦਾ ਸੂਟ ਹੋ ਗਿਆ, ਪੰਜ ਸੌ ਦੀ ਕਢਾਈ ਹੋ ਗਈ, ਚੌਦਾਂ ਸੌ ਦੇ ਵਿੱਚ ਸੂਟ ਦੁਪੱਟੇ ਤੋਂ ਬਿਨਾਂ ਤਿਆਰ ਹੋ ਗਿਆ। ਅਗਰ ਤੁਸੀਂ ਇਹਨੂੰ ਹੋਰ ਘਟਾ ਕੇ ਲੈਣੇ ਹੋ ਤਾਂ ਇਹ ਕੱਲੀ ਘੇਰੇ ਤੇ ਬਾਹਾਂ ਤੇ ਆ ਜੂਗੀ, ਤਾਂ ਹੋਰ ਰੇਟ ਘਟ ਜੂਗਾ ਇਹਦੇ ਵਿੱਚੋਂ, ਹਨਾ। ਇਹੋ ਜਿਹੀਆਂ ਬੇਲਾਂ ਆਪਣੇ ਕੋਲ ਇੱਕ ਨਹੀਂ ਹੁੰਦੀਆਂ, ਬਹੁਤ ਸਾਰੀਆਂ ਹੁੰਦੀਆਂ ਨੇ, ਜ਼ਰੂਰੀ ਨਹੀਂ ਹੈਗਾ ਵੀ ਇਹੀ ਆ। ਇੱਕ ਸੂਟ ਇਹ ਆ, ਇਹ ਹੈਗਾ ਵਾਈਨ ਕਲਰ ਦਾ, ਵਾਈਨ ਡਾਰਕ ਡਾਰਕ ਵਾਈਨ। ਆ ਦੇਖੋ ਕਢਾਈ ਦੇਖੋ ਘੇਰੇ ਤੇ, ਆ ਤੁਸੀਂ ਸਫਾਈ ਦੇਖੋ ਪਹਿਲਾਂ ਕਢਾਈ ਦੀ। ਤੇ ਇਹ ਬਾਹਾਂ ਨੇ, ਠੀਕ ਹੈ। ਤੇ ਇਹਦਾ ਸੇਮ ਉਹਨਾਂ ਨੇ ਉਹ ਸਿੰਪਲ ਬਸ ਇਸ ਤਰ੍ਹਾਂ ਦੀ ਗਲੇ, ਮੈਨੂੰ ਇਹ ਵਾਲਾ ਗਲਾ ਥੋੜਾ ਜਿਹਾ ਜ਼ਿਆਦਾ ਪਸੰਦ ਆ, ਬਸ ਇਹ ਗਲੇ ਪਾਉਂਦੇ ਨੇ ਬਸ ਸਿੰਪਲ ਸੂਟ। ਤੇ ਤੇ ਇਹਦੇ ਨਾਲ ਇਹ ਇਹਦੀ ਬਾਟਮ, ਪਲੇਨ ਬਾਟਮ ਆ, ਬਾਟਮ ਤੇ ਕੋਈ ਕੰਮ ਨਹੀਂ ਕਰਿਆ ਆਪਾਂ ਨੇ। ਤੇ ਇਹਦੇ ਨਾਲ ਹੀ ਫੁੱਲ ਚਨੌਨ ਦਾ ਦੁਪੱਟਾ, ਜਿਹੜਾ ਇਹ ਵਾਲਾ ਰੰਗ ਆ ਨਾ, ਇਹ ਵਾਲਾ ਡਾਈ ਕਰਵਾਇਆ, ਦੇਖੋ ਬਿਲਕੁਲ ਸੇਮ ਆ, ਉੱਨੀ ਇੱਕੀ ਦਾ ਵੀ ਫਰਕ ਨਹੀਂ। ਤੁਹਾਨੂੰ ਪਤਾ ਹੀ ਵੀ ਇਹਦੇ ਉੱਪਰ ਤਾਂ ਹਰ ਇੱਕ ਰੰਗ ਡਾਈ ਹੋ ਜਾਂਦਾ। ਜਿਹੜਾ ਸੂਟ ਦਾ ਕਲਰ ਸੀਗਾ ਉਹ ਆਪਣੇ ਲੈਸ ਲਾਈ ਆ। ਆਹ ਦੇਖੋ, ਤੁਸੀਂ ਨੇ ਇਹ ਡਿਜ਼ਾਈਨ ਜਿਹੜੇ ਵੀ ਮਰਜ਼ੀ ਉਹ ਤੇ ਕਰਵਾਉਣਾ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਵੀ ਇਹੀ ਕਲਰ ਤੇ ਕਰਵਾਉਣਾ, ਕਿਸੇ ਹੋਰ ਰੰਗ ਤੇ ਕਰਵਾਉਣਾ ਤਾਂ ਹੋਰ ਰੰਗ ਤੇ ਵੀ ਕਰਵਾ ਸਕਦੇ ਹੋ। ਤੇ ਹੁਣ ਤੁਹਾਨੂੰ ਇਹਦਾ ਵੀ ਰੇਟ ਦੱਸਦੇ ਹਾਂ। ਇਹ ਜਿਹੜੀ ਬੇਲ ਅਸੀਂ ਨੇ ਪਾਈ ਆ ਤੇ ਘੇਰੇ ਤੇ ਚਾਕਾਂ ਤੇ ਉੱਪਰ, ਇਹ ਹੁਣ ਛੇ ਸੌ ਦੇ ਵਿੱਚ ਪਾਈ ਆ ਜੀ ਬੇਲ, ਨੌ ਸੌ ਦਾ ਤੁਹਾਨੂੰ ਪਤਾ ਸੂਟ ਦੁਪੱਟੇ ਤੋਂ ਬਿਨਾਂ। ਦੁਪੱਟਾ ਤਾਂ ਤੁਹਾਨੂੰ ਪਤਾ ਹੈ ਵੀ ਇਕੱਲਾ ਦੁਪੱਟਾ ਹੀ ਸਾਢੇ ਬਾਰਾਂ ਸੌ ਦਾ ਹਨਾ, ਉਹਦੀ ਤਾਂ ਕੋਈ ਲੋੜ ਨਹੀਂ ਹੈਗੀ। ਤੇ ਇਹ ਛੇ ਸੌ ਦਾ ਬੇਲ ਆ, ਇਹ ਦੋਨਾਂ ਪਾਸੇ ਬੇਲ ਪਾਈ ਹੈ ਤੇ ਬਾਹਾਂ ਤੇ ਨਹੀਂ। ਇਹ ਛੇ ਸੌ ਦੀ ਕਢਾਈ ਆ ਤੇ ਨੌ ਸੌ ਦਾ ਸੂਟ ਆ। ਤੇ ਜੇ ਤੁਸੀਂ ਇਹੀ ਬੇਲ ਨੂੰ ਘੇਰੇ ਤੇ ਪਵਾ ਲਓ ਪਵਾਉਣੀ ਆ ਤੇ ਬਾਹਾਂ ਤੇ ਪਵਾਉਣੀ ਆ, ਫਿਰ ਇਹਦਾ ਹੋਰ ਰੇਟ ਘੱਟ ਜਾਊਗਾ। ਇਹੀ ਬੇਲਾਂ ਹੁੰਦੀਆਂ ਨੇ ਜਿਹੜੀ ਮੈਂ ਤੁਹਾਨੂੰ ਦੱਸਦੀ ਹੁੰਦੀ ਆ ਵੀ ਸਾਡੇ ਲਈ ਘੱਟ ਰੇਂਜ ਦੀਆਂ ਹੁੰਦੀਆਂ ਨੇ, ਇਹ ਇਹੋ ਜਿਹੀਆਂ ਬੇਲਾਂ ਹੁੰਦੀਆਂ ਨੇ। ਅਸੀਂ ਬੇਲ ਨੂੰ ਇਹ ਨਹੀਂ ਹੈਗਾ ਵੀ ਜੇ ਬੇਲ ਦਾ ਡਿਜ਼ਾਈਨ ਬਦਲ ਗਿਆ ਤਾਂ ਉਹਦਾ ਪੈਸੇ ਵਧਾਤੇ। ਸਾਡੇ ਕੋਲ ਇਹੋ ਜਿਹੇ ਪੰਦਰਾਂ ਵੀਹ ਬੇਲਾਂ ਹੁੰਦੀਆਂ ਨੇ ਜਿਹਦਾ ਰੇਟ ਇੱਕੋ ਹੀ ਰੱਖਦੇ ਹਾਂ। ਹਾਂ, ਤੁਸੀਂ ਉਹਨੂੰ ਵਧਾ ਘਟਾ ਲਵੋਗੇ ਫਿਰ ਉਹਦਾ ਰੇਟ ਵਾਧਾ ਘਟਦਾ। ਹਾਂਜੀ, ਇਹ ਹੈਗਾ ਆਪਣਾ ਤੀਸਰਾ ਸੂਟ।
ਇਹ ਘੇਰੇ ਦਾ ਕੰਮ ਘੇਰੇ ਤੇ ਆ, ਠੀਕ ਹੈ ਜੀ। ਇਹ ਇਹਦੀਆਂ ਬਾਹਾਂ ਨੇ, ਠੀਕ ਹੈ, ਤੇ ਇਹਦੇ ਨਾਲ ਇਹ ਹੈਗਾ ਜੀ ਮੋਰ ਪੰਖੀ ਰੰਗ, ਠੀਕ ਹੈ। ਇਹਨਾਂ ਨਾਲ ਦੁਪੱਟੇ ਹਜੇ ਡਾਈ ਹੋਣ ਗਏ ਹੋਏ ਨੇ। ਇਹ ਸੇਮ ਨਾਲ ਦੇ ਦੁਪੱਟੇ ਹੋਣਗੇ ਜਿਹੜੇ ਆਹ ਕਲਰ ਦਾ, ਠੀਕ ਹੈ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆ, ਰੇਟ ਬੇਲ ਇਹਦਾ ਵੀ ਰੇਟ ਉਹੀ ਆ ਜਿਹੜਾ ਸੇਮ ਤੁਹਾਨੂੰ ਪਹਿਲਾਂ ਦੱਸਿਆ ਨਾ ਮੈਂ, ਸੇਮ ਰੇਟ ਉਹੀ ਆ। ਛੇ ਸੌ ਦੀ ਬੇਲ ਆ ਤੇ ਨੌ ਸੌ ਦਾ ਸੂਟ ਆ। ਅਗਰ ਤੁਸੀਂ ਇਹ ਵੀ ਘੇਰੇ ਤੇ ਕਰਵਾਵੋਗੇ ਤਾਂ ਇਹਦਾ ਰੇਟ ਵੀ ਘਟ ਜਾਊਗਾ। ਇਹੀ ਬੇਲਾਂ ਹੁੰਦੀਆਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸ ਦਿੰਨੀ ਆ, ਇਹ ਆਪਣੇ ਕੋਲ ਬਹੁਤ ਹੁੰਦੀਆਂ ਨੇ ਇਹੋ ਜਿਹੀਆਂ। ਇੱਕ ਇਹ ਸੂਟ ਆ, ਦੇਖੋ, ਇਹ ਕੱਟ ਵਰਕ ਕਰਿਆ, ਮਾਸਟਰ ਟੋਨ ਤੇ ਆ, ਡਬਲ ਸ਼ੇਡ ਦਾ ਕੱਟ ਵਰਕ ਕਰਿਆ ਨਾਭੀ ਤੇ ਪਿਸਤੇ ਨਾਲ। ਇਹ ਜਿਹੜਾ ਰੰਗ ਆ ਜਿਹੜਾ ਵਿੱਚ ਆ ਰਿਹਾ ਨਾ, ਇਹ ਪਿਸਤਾ ਜਿਹਾ ਰੰਗ ਆ। ਇਹ ਪਤਾ ਨਹੀਂ ਲੈਮਨ ਤੁਹਾਨੂੰ ਲੱਗਦਾ ਹੋਊ, ਪਰ ਲੈਮਨ ਨਹੀਂ ਹੈਗਾ, ਇਹ ਗ੍ਰੀਨ ਪਿਸਤਾ ਰੰਗ ਆ। ਤੇ ਇਹ ਬਾਹਾਂ ਨੇ ਤੇ ਇਹਦੇ ਗਲਾ ਵੀ ਕਰਿਆ ਆ, ਦੇਖੋ ਇਹ ਤੇ ਗਲਾ ਵੀ, ਠੀਕ ਹੈ। ਸੇਮ ਡਬਲ ਕੱਟ ਵਰਕ ਦੇ ਵਿੱਚ ਹੀ ਗਲਾ ਤੇ ਬਾਹਾਂ ਤੇ ਆਹ ਘੇਰਾ ਆ ਦੇਖੋ। ਤੇ ਇਹ ਇਹਦੇ ਨਾਲ ਇਹਦੀ ਬਾਟਮ। ਇਹਨਾਂ ਦੇ ਦੁਪੱਟੇ ਡਾਈ ਹੋਣ ਗਏ ਹੋਏ ਨੇ ਜੀ। ਸਾਡੇ ਕੋਲ ਟਾਈਮ ਸੀਗਾ, ਅਸੀਂ ਕਿ ਕੱਲ ਨੂੰ ਦੁਪੱਟੇ ਆ ਜਾਣਗੇ, ਫਿਰ ਫਟਾਫਟ ਸਾਨੂੰ ਅਸੀਂ ਕੋਰੀਅਰ ਕਰਨੇ ਨੇ, ਫਿਰ ਹੋਣੇ ਨਹੀਂ। ਇੱਕ ਆ ਸੂਟ, ਇਹ ਹੈਗਾ ਪਰਪਲ ਕਲਰ ਦਾ ਸੂਟ, ਡਾਰਕ, ਤੇ ਇਹਦੇ ਵਿੱਚ ਜਿਹੜਾ ਆਹ ਰੰਗ ਪਾਇਆ ਹੋਇਆ ਇਹ ਲੈਮਨ ਕਲਰ ਆ। ਦੇਖਣ ਨੂੰ ਇਹ ਲੱਗਦਾ ਕਰੀਮ ਆ, ਇੱਕ ਲਾਈਟ ਲੈਮਨ ਕਲਰ ਨਹੀਂ ਹੁੰਦਾ ਜਿਹੜਾ, ਉਹ ਉਹ ਕਲਰ ਆ, ਇਹ ਕਰੀਮ ਨਹੀਂ ਹੈਗਾ। ਘੇਰਾ ਤੇ ਪਾਉਣਾ, ਠੀਕ ਹੈ। ਤੇ ਇਹ ਇਹਦੀ ਬਾਟਮ, ਠੀਕ ਹੈ। ਹਾਂਜੀ, ਇੱਕ ਇਹ ਸੂਟ ਆ, ਇਹ ਹੈਗਾ ਜੀ ਨੇਵੀ ਬਲੂ ਕਲਰ। ਵੀਡੀਓ ਵਿੱਚ ਕਈ ਵਾਰ ਨਾ ਬਲੈਕ ਆ ਜਾਂਦਾ, ਪਿਛਲੀ ਵਾਰ ਮੈਂ ਨੇਵੀ ਬਲੂ ਕਲਰ ਦਿਖਾਇਆ ਸੀ, ਸਾਰਿਆਂ ਨੂੰ ਇਹ ਲੱਗੀ ਗਿਆ ਬਲੈਕ ਕਲਰ ਲੱਗਦਾ ਕਿਉਂਕਿ ਵੀਡੀਓ 'ਚ ਬਲੈਕ ਆ ਗਿਆ, ਪਰ ਇਹ ਨੇਵੀ ਬਲੂ ਆ ਜੀ, ਡਾਰਕ ਨੇਵੀ ਬਲੂ ਆ। ਦੇਖੋ, ਇਹ ਗੋਲਡਨ ਧਾਗੇ ਨਾਲ ਇਹ ਕਢਾਈ ਕੀਤੀ ਇਹਦੇ ਉੱਪਰ।
ਤੇ ਇਹੀ ਕੰਮ ਇਹਦੇ ਬਾਹਾਂ ਤੇ ਸੇਮ, ਠੀਕ ਹੈ। ਇਹਨਾਂ ਦਾ ਗਲਾ ਪਿੱਛੋਂ ਬੈਨ ਵਾਲਾ ਕੀਤਾ, ਅੱਧੀ ਬੈਨ ਲਾਈ ਆ। ਤੇ ਇਹਦੇ ਨਾਲ ਜੀ ਪਲਾਜੋ ਕੀਤਾ। ਪਲਾਜੋ ਤੇ ਕੋਈ ਕੰਮ ਨਹੀਂ ਕੀਤਾ ਹੈਗਾ, ਸਿੰਪਲ ਪਲਾਜੋ ਆ, ਹਨਾ। ਪਰ ਜੇਬਾਂ ਲਾਈਆਂ ਨੇ ਦੋ। ਇੱਕ ਮਿੰਟ, ਇਹਦਾ ਹੈਗਾ ਜੀ ਦੁਪੱਟਾ, ਇਹ ਹੈਗਾ ਹਾਫ ਚਨੂਨ ਦਾ ਦੁਪੱਟਾ, ਨੇਵੀ ਬਲੂ ਦੁਪੱਟਾ। ਤੇ ਇਹਨਾਂ ਨੇ ਲੈਸ ਨਹੀਂ ਲਵਾਈ ਉੱਪਰ, ਇਹ ਕਹਿੰਦੇ ਸੀ ਲੈਸ ਨਹੀਂ ਲਵਾਉਣੀ ਹੈਗੀ। ਇਹ ਗੋਲਡਨ ਕਲਰ ਦੇ ਨਾਲ ਸੇਮ ਮੈਚ ਹੁੰਦਾ, ਇੱਕ ਨੰਬਰ ਦਾ ਵੀ ਫਰਕ ਨਹੀਂ ਹੈਗਾ। ਇਹ ਲੜਾਂ ਤੇ ਇਸ ਤਰ੍ਹਾਂ ਕੀਤਾ ਹੋਇਆ, ਇਸ ਤਰ੍ਹਾਂ ਦਾ ਦੁਪੱਟਾ, ਨੇਵੀ ਬਲੂ ਤੇ ਇਹਦਾ ਕੰਬੀਨੇਸ਼ਨ, ਠੀਕ ਹੈ। ਤੇ ਇੱਕ ਉਹਨਾਂ ਨੇ ਇਹ ਪਲੇਨ ਲਿੱਤਾ ਸਿੰਪਲ ਸੂਟ, ਜਿਹੜੇ ਮੈਂ ਨਾ ਪਿਛਲੀ ਵੀਡੀਓ ਵਿੱਚ ਪਾਏ ਸੀਗੇ ਸਾਢੇ ਪੰਜ ਪੰਜ ਸੌ ਦੇ, ਉਹਨਾਂ ਨੇ ਸਿੰਪਲ ਹੀ ਸਿਲਾਇਆ, ਇਹ ਤੇ ਨਹੀਂ ਕੁਛ ਲਵਾਇਆ। ਤੇ ਪਲੇਨ ਸੂਟ ਆ ਪ੍ਰਿੰਟਡ, ਤੇ ਇਹਦੇ ਨਾਲ ਇਹ ਪਲਾਜੋ ਆ, ਇਹਦੇ ਨਾਲ ਮਸਲੀਨ ਦਾ ਹੀ ਦੁਪੱਟਾ, ਆ ਦੇਖੋ ਬਲੈਕ ਕਲਰ ਦਾ, ਠੀਕ ਹੈ। ਆਪਣੇ ਇਹ ਸੂਟ ਪਾਏ ਸੀਗੇ ਨਾ ਪ੍ਰਿੰਟ, ਆਪਣੇ ਕੋਲ ਇਹ ਵੀ Ramtex ਦੇ ਨੇ। ਆਹ ਦੇਖੋ, ਪਲੀਜ਼ ਭੈਣਾਂ ਨੂੰ ਬੇਨਤੀ ਹੈ ਕਮੈਂਟ ਜ਼ਰੂਰ ਕਰਿਆ ਕਰੋ ਕਿਵੇਂ ਲੱਗਦੀ ਹੈ ਵੈਰਾਈਟੀ। ਜੇ ਫਿਰ ਵੀ ਕੋਈ ਚੀਜ਼ ਦੀ ਨਾ ਸਮਝ ਲੱਗੇ ਨਾ, ਫੋਨ ਕਰ ਸਕਦੇ ਹੋ, ਜਦ ਮਰਜ਼ੀ ਫੋਨ ਕਰੋ। ਅਸੀਂ ਜਿਨ੍ਹਾਂ ਨੂੰ ਪਤਾ ਫੋਨ ਕਰਦੇ ਨੇ ਸਾਨੂੰ, ਅਸੀਂ ਜਦ ਹੀ ਫੋਨ ਚੱਕਦੇ ਹਾਂ। ਕੀ ਕਹਿਣਾ ਸੀ ਉਰਾਂ ਪਰਾਂ ਮਾੜਾ ਮੋਟਾ ਹੋਈਏ ਫਿਰ ਨਾ ਫੋਨ ਚੱਕ ਸਕੀਏ, ਅਸੀਂ ਬੈਕ ਕਾਲ ਵੀ ਕਰ ਲੈਂਦੇ ਹਾਂ ਦੁਬਾਰਾ। ਇਹ ਉੱਪਰ ਨੂੰ ਆਪਣੇ ਲੈਸ ਲਾਈ ਆ, ਪ੍ਰਿੰਟ ਸੂਟ ਆ, ਸਿੰਪਲ ਸਮਾਇਆ ਉਹਨਾਂ ਨੇ ਵੀ ਜ਼ਿਆਦਾ ਨਹੀਂ ਕੁਛ ਕਰਨਾ। ਇਹ ਬਾਹਾਂ ਤੇ ਲੈਸ ਆ ਜੀ, ਆ ਦੇਖੋ। ਤੇ ਇਹਦੇ ਨਾਲ ਸਿੰਪਲ ਰੱਖਿਆ ਪਲਾਜੋ। ਇਹ ਆਪਣੇ ਕੋਲ ਪ੍ਰਿੰਟ ਸੂਟ ਆਏ ਸੀਗੇ Ramtex ਦੇ, ਇੱਕ ਦੋ ਕਲਰ ਹੈਗੇ ਨੇ ਹੋਰ ਇਹਦੇ ਵਿੱਚ ਰੰਗ, ਇੱਕ ਸੇਮ ਇਹਦੇ ਨਾਲ ਦਾ ਰੰਗ ਵੀ ਹੈਗਾ, ਇੱਕ ਇੱਕ ਸੂਟ ਆ ਬਸ ਸੇਮ ਇਹਦੇ ਨਾਲ ਦਾ। ਹੁਣ ਆ ਦੇਖੋ, ਇਹ ਤਾਂ Ramtex ਦੇ ਸੂਟ ਦੀ ਦੱਸਣ ਦੀ ਜ਼ਰੂਰਤ ਨਹੀਂ ਹੈਗੀ। ਇਹਦੇ ਵਿੱਚ ਦੇਖੋ ਜੀ ਸਸਤੇ ਵੀ ਆਉਂਦੇ ਨੇ Ramtex ਦੇ ਵਿੱਚ, ਸਾਢੇ ਅੱਠ ਸੌ ਨੌ ਸੌ ਤੋਂ ਸ਼ੁਰੂ ਹੋ ਜਾਂਦਾ। ਵੈਸੇ ਜਿਹੜਾ ਪਸ਼ਮੀਨੇ ਦੇ ਸੂਟ ਹੁੰਦੇ ਨੇ ਨਾ, ਉਹ ਹਜ਼ਾਰ ਰੁਪਏ ਤੋਂ ਸ਼ੁਰੂ ਹੁੰਦਾ, ਇਹ ਫਿਰ ਸੋਲਾਂ ਸੌ ਤੱਕ ਜਾਂਦੇ ਨੇ ਪ੍ਰਿੰਟ ਸੂਟ। ਆ ਦੇਖੋ ਬਾਹਾਂ ਨੇ, ਇਹਦੇ ਨਾਲ ਵੀ ਦੁਪੱਟਾ ਗ੍ਰੇ ਰੰਗ ਦਾ, ਤੇ ਜਿਹੜਾ ਸੇਮ ਵਿੱਚ ਟੋਨ ਕਰੀ ਵੀ ਆ, ਉਹ ਸੇਮ ਟੋਨ ਇਹਦੇ ਵਿੱਚ ਇਹ ਪਾਈ ਹੋਈ ਆ ਲੈਸ ਨਾਲ ਦੀ।
ਠੀਕ ਹੈ ਜੀ। ਇੱਕ ਇਹ ਵੀ ਸੀਗਾ, ਇਹ ਵੀ Ramtex ਦੀ ਸੂਟ ਆ। ਇਹ ਤੇ ਪੈਚ ਲਾ ਕੇ ਕਢਾਈ ਕਰੀ ਹੋਈ ਆ। ਦੇਖੋ, ਔਰਗੈਂਜਾ ਲਾਇਆ ਹੋਇਆ ਉੱਪਰ। ਬਾਟਮ ਇਹਦੇ ਨਾਲ ਦੀ ਹਜੇ ਬਣੀ ਨਹੀਂ ਹੈਗੀ ਤੇ ਬਾਹਾਂ ਤੇ ਨਹੀਂ ਕੋਈ ਕਢਾਈ ਕਰੀ ਹੈਗੀ, ਸਿਰਫ ਇੱਥੇ ਇੱਥੇ ਹੀ ਕਰਾਈ ਆ, ਘੇਰੇ ਘੇਰੇ ਤੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਕੁਆਲਿਟੀ, ਸਾਡੀ ਰੇਂਜ ਵਧੀਆ ਲੱਗਦੀ ਹੋਊਗੀ। ਕਮੈਂਟ ਕਰਕੇ ਭੈਣਾਂ ਨੂੰ ਬੇਨਤੀ ਹੈ ਜ਼ਰੂਰ ਦੱਸਿਆ ਕਰੋ। ਜੇ ਤੁਹਾਨੂੰ ਫਿਰ ਵੀ ਕੋਈ ਚੀਜ਼ ਦੀ ਨਾ ਸਮਝ ਲੱਗੇ ਤਾਂ ਸਕਰੀਨ ਤੇ ਨੰਬਰ ਚੱਲਦਾ ਅਠਾਨਵੇਂ ਸੱਤ ਸੱਤਰ ਪੰਤਾਲੀ ਅੱਠ ਨੜਿਨਵੇਂ ਤੇ ਸਾਡੇ ਨਾਲ ਤੁਸੀਂ ਗੱਲ ਕਰ ਸਕਦੇ ਹੋ, ਪੁੱਛ ਸਕਦੇ ਹੋ ਸਾਡੇ ਤੋਂ ਕੋਈ ਚੀਜ਼। ਵੈਸੇ ਮੈਂ ਸਾਰੇ ਰੰਗ, ਸਾਰੇ ਕਲਰ ਤੇ ਉਹਦਾ ਆਪਣਾ ਰੇਟ ਵੀ ਦੱਸਿਆ ਨਹੀਂ ਆਇਆ ਇਸ ਵਾਰ ਵਿੱਚ। ਰੇਟ ਦੱਸਣ ਦਾ ਇੱਕ ਕਾਰਨ ਹੁੰਦਾ, ਕਈ ਵਾਰ ਨਾ ਫਿਰ ਉਹ ਭੈਣਾਂ ਸਮਝ ਜਾਂਦੀਆਂ ਨੇ ਵੀ ਜਿੰਨੇ ਅਸੀਂ ਮੈਂ ਘੇਰੇ ਤਿਆਰ ਬਾਹਾਂ ਦੱਸ ਦਿੰਦੀ ਆ, ਫਿਰ ਉਹ ਕਹਿੰਦੇ ਨੇ ਗਲਾ ਵੀ ਕਰੋ ਜੀ, ਹਨਾ। ਹੁਣ ਤੁਸੀਂ ਆਪ ਸਮਝਦਾਰ ਹੋ ਵੀ ਚਾਰ ਸੌ ਦੇ ਵਿੱਚ ਗਲਾ ਵੀ ਕਰਦੀ ਹੈ, ਘੇਰਾ ਵੀ ਕਰਦੀ ਹੈ, ਹਨਾ, ਸਾਰਾ ਕੁਝ ਕਰਦੀ ਹੈ, ਫਿਰ ਮੁਸ਼ਕਲ ਹੋ ਜਾਂਦਾ ਨਾ। ਚਾਰ ਸੌ ਦੇ ਵਿੱਚ ਜਿਹੜਾ ਹੁੰਦਾ ਅਸੀਂ ਉਹ ਜ਼ਰੂਰ ਕਰਦੇ ਹਾਂ, ਜਿੰਨਾ ਵੀ ਹੁੰਦਾ ਘੱਟ ਤੋਂ ਘੱਟ। ਸਾਡੇ ਸਾਡਾ ਰੇਂਜ ਇੰਨੀ ਘੱਟ ਹੁੰਦੀ ਆ, ਕੁਝ ਘੱਟ ਕਰਨ ਦੀ ਹੋਰ ਗੁੰਜਾਇਸ਼ ਹੁੰਦੀ ਨਹੀਂ ਹੈਗੀ, ਹਨਾ। ਚਲੋ ਜੀ, ਫਿਰ ਦਿਖਾ ਮਿਲਾਂਗੇ ਇੱਕ ਹੋਰ ਵਧੀਆ ਜਿਹੀ ਵੀਡੀਓ ਲੈ ਕੇ। ਸਤਿ ਸ੍ਰੀ ਅਕਾਲ।